ਜੇ ਘਾਟਾ ਪੈ ਗਿਆ ਸੀ ਪੁੱਤਰਾ, ਇੱਕ ਕਿੱਲਾ ਵੇਚ ਦਿੰਦੇ, ਐਡਾ ਵੱਡਾ ਕਦਮ ਕਿਉਂ ਚੱਕ ਲਿਆ? ਇਹ ਭਾਵੁਕ ਬੋਲ ਸੀ ਉਸ ਪਿਤਾ ਦੇ ਜਿਸ ਦੇ ਮੁੰਡੇ ਨੇ ਆਪਣੇ ਆਪ ਨੂੰ, ਆਪਣੇ ਚਾਰ ਸਾਲਾਂ ਦੇ ਪੁੱਤਰ ਨੂੰ ਤੇ ਆਪਣੀ ਧਰਮ ਪਤਨੀ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਖੁਦਕੁਸ਼ੀ ਕਰਨ ਦੀ ਕੋਸ਼ਿਸ਼ ਕੀਤੀ ਅਪ ਲਾਇਸੈਂਸੀ ਰਿਵਾਲਵਰ ਦੇ ਨਾਲ। ਘਟਨਾ ਕਿੱਥੋਂ ਦੀ ਹੈ? ਜ਼ਿਲ੍ਹਾ ਫਿਰੋਜ਼ਪੁਰ, ਪਿੰਡ ਬਜੀਦਪੁਰ। ਕਿਸਾਨ ਦਾ ਨਾਮ ਹੈ ਜਗਸੀਰ ਸਿੰਘ। ਦੱਸਿਆ ਜਾ ਰਿਹਾ ਹੈ ਕਿ ਪੰਦਰਾਂ ਵੀਹ ਕਿੱਲਿਆਂ ਦਾ ਮਾਲਕ ਹੈ ਤੇ ਆਲੂਆਂ ਦੀ ਖੇਤੀ ਕਰਦਾ ਸੀ। ਆਲੂਆਂ ਦੀ ਖੇਤੀ ਦੇ ਵਿੱਚ ਘਾਟਾ ਪੈ ਗਿਆ। ਪਤਾ ਨਹੀਂ ਕਿ ਇਹੋ ਜਿਹਾ ਮਾਨਸਿਕ ਤਣਾਅ ਬਣਿਆ, ਪਰੇਸ਼ਾਨ ਰਹਿਣ ਲੱਗ ਗਿਆ, ਜਿਹਦੇ ਚੱਲਦੇ ਉਸ ਨੇ ਐਡਾ ਵੱਡਾ ਕਦਮ ਚੱਕ ਲਿਆ। ਪਹਿਲਾਂ ਆਪਣਾ ਜੋ ਚਾਰ ਸਾਲਾਂ ਦਾ ਬੱਚਾ ਹੈ, ਜਿਹਨੇ ਹਜੇ ਜ਼ਿੰਦਗੀ ਨੂੰ ਮਾਣਿਆ ਹੀ ਨਹੀਂ, ਉਹਨੂੰ ਚੰਗੇ ਮਾੜੇ ਦਾ ਪਤਾ ਹੀ ਨਹੀਂ, ਉਸ ਤੇ ਫਾਇਰ ਕੀਤਾ ਜਾਂਦਾ ਹੈ, ਫਿਰ ਆਪਣੀ ਪਤਨੀ ਤੇ ਫਿਰ ਆਪਣੇ ਆਪ ਨੂੰ। ਹਾਲਤ ਉਹਨਾਂ ਦੀ ਗੰਭੀਰ ਦੱਸੀ ਜਾ ਰਹੀ ਹੈ, ਜੇਰੇ ਇਲਾਜ ਅਧੀਨ ਨੇ। ਜਿਵੇਂ ਹੀ ਸੋਸ਼ਲ ਮੀਡੀਆ ਤੇ ਖਬਰ ਫੈਲਦੀ ਹੈ, ਹਰ ਕੋਈ ਜਿਹੜਾ ਸਦਮੇ 'ਚ ਚਲਿਆ ਜਾਂਦਾ ਹੈ, ਹੈਰਾਨ ਹੋ ਜਾਂਦਾ ਹੈ ਵੀ ਇੱਕ ਫਸਲ ਦਾ ਦੇ ਵਿੱਚ ਘਾਟਾ ਪੈਣ ਕਾਰਨ ਉਹ ਪੰਜਾਬੀ ਜਿਹੜੇ ਪਹਾੜਾਂ ਨਾਲ ਮੱਥਾ ਲਾਏ ਜਾਣ ਵਾਲੇ ਗਿਣੇ ਜਾਂਦੇ ਹੈ, ਇੱਦਾਂ ਦੇ ਘਾਟਿਆਂ ਨੂੰ ਤਾਂ ਉਹ ਮਖੌਲ ਕਰਦੇ ਆ ਤੁਰੇ ਜਾਂਦੇ, ਵੀ ਅੱਜ ਕਿਸ ਕਦਰ ਕਮਜ਼ੋਰ ਹੋ ਚੁੱਕੇ ਹੈ। ਇਹ ਵੀ ਇੱਕ ਵੱਡੀ ਗੱਲ ਸਾਬਤ ਹੁੰਦੀ ਹੈ ਇਸ ਘਟਨਾ ਤੋਂ। ਬਾਕੀ ਪੁਲਿਸ ਜਾਂਚ ਕਰ ਰਹੀ ਹੈ ਵੀ ਕਿਤੇ ਕੋਈ ਹੋਰ ਕਾਰਨ ਤਾਂ ਨਹੀਂ। ਤਾਂ ਪਿੱਛੇ ਮਾਂ ਪਿਓ ਹੈ, ਘਰ ਇੱਕ ਵਾਰ ਖਾਲੀ ਹੋ ਗਿਆ। ਹਰ ਕੋਈ ਇਹੀ ਅਰਦਾਸ ਕਰ ਰਿਹਾ ਹੈ ਕਿ ਇਹ ਤੰਦਰੁਸਤ ਹੋ ਕੇ ਆਪਣੇ ਪਰਿਵਾਰ ਦੇ ਵਿੱਚ ਵਾਪਸ ਆ ਜਾਣ। ਪਰ ਮੇਨ ਕਾਰਨ ਜਿਹੜਾ ਦੱਸਿਆ ਜਾ ਰਿਹਾ ਹਾਲੇ ਤੱਕ, ਉਹ ਆਲੂਆਂ ਦੀ ਖੇਤੀ ਦੇ ਵਿੱਚ ਪਿਆ ਘਾਟਾ। ਪਤਾ ਨਹੀਂ ਇਹੋ ਜਿਹੀ ਕੀ ਪਰੇਸ਼ਾਨੀ ਆ ਗਈ, ਜਾਂ ਫਿਰ ਕਿਸੇ ਨੇ ਕੋਈ ਮਿਹਣਾ ਮਾਰਤਾ, ਜਾਂ ਫਿਰ ਅੰਦਰੋਂ ਅੰਦਰੀ ਗੱਲ ਕੋਈ ਮਨ ਤੇ ਲੱਗ ਗਈ ਵੀ ਮੈਂ ਕੀ ਕਿਸਾਨ ਆ, ਜਾਂ ਕਿਸੇ ਨੇ ਕਹਿਤਾ ਹੋਵੇ ਵੀ ਤੂੰ ਕੀ ਕਿਸਾਨ ਆ, ਤੇਥੋਂ ਤਾਂ ਆਲੂ ਨਹੀਂ ਹੋਏ। ਇਹ ਸਾਰੀਆਂ ਅਨੁਭਵੀ ਗੱਲਾਂ ਕਿਆਸ ਲਗਾਏ ਜਾ ਰਹੇ ਹੈ ਵੀ ਐਡਾ ਵੱਡਾ ਸਟੈਪ ਚੱਕ ਲਿਆ ਆਪਦੇ ਆਪਣੇ ਛੋਟੇ ਜਿਹੇ ਬੱਚੇ, ਆਪਣੀ ਪਤਨੀ ਸਮੇਤ।